ਹਾਂਜੀ ਸਤਿ ਸ੍ਰੀ ਅਕਾਲ ਜੀ ਸਵਾਗਤ ਆ ਤੁਹਾਡਾ ਸ਼ਹੀਦ ਰਾਮ ਰੌਣੀ ਚੈਨਲ ਤੇ ਕਿਉ ਜੋਬਨ ਸਿੰਘ ਹਾਂ ਹਾਂ ਸਵਾਗਤ ਆ ਸਵਾਗਤ ਆ ਜੀ ਸਵਾਗਤ ਆ ਬਹੁਤ ਸਵਾਗਤ ਆ ਹਾਂ ਭਰਪੂਰ ਸਵਾਗਤ ਆ ਹਾਂਜੀ ਆ ਜਿਹੜੀ ਚੀਜ਼ ਹੈ ਨਾ ਜੀ ਇਹ ਬਹੁਤ ਲੋਕਾਂ ਨੂੰ ਘੱਟ ਪਤਾ ਹੋਊਗਾ ਇਹ ਚੀਜ਼ ਕੀ ਚੀਜ਼ ਹੁੰਦੀ ਹੈ ਠੀਕ ਹੈ ਇੱਕ ਦਾ ਹਿੱਸਾ ਆ ਜਿਹੜਾ ਵਾ ਦਰਅਸਲ ਇਹ ਹੈਗੀ ਆ ਜੀ ਕਿਤਾਬ ਜੋ ਕਿ ਸਾਡੇ ਪਿੰਡ ਦੇ ਸਰਦਾਰ ਲਵ ਸਿੰਘ ਨੇ ਲਿਖੀ ਹੈ ਖੱਗਪਤ ਇੱਥੇ ਬਹੁਤ ਜ਼ਿਆਦਾ ਤੁਸੀਂ ਦੇਖ ਸਕਦੇ ਹੋ ਪੰਛੀਆਂ ਦੀਆਂ ਫੋਟੋਆਂ ਦਰਸਲ ਇਹ ਹੈਗੀ ਹੈ ਜੀ ਸਟੈਂਪ ਜਿਹੜੀ ਕਿ ਇੱਕ ਮਿੰਟ ਜੀ ਜਿਹੜੀ ਕਿ ਬੁੱਕ ਦਾ ਮਤਲਬ ਕਿ ਜਿਵੇਂ ਆ ਚੀਜ਼ ਹੈ ਬੁੱਕ ਦਾ ਆ ਜਿਹੜਾ ਪੇਜ ਹੁੰਦਾ ਝਿਲਤ ਝਿਲਤ ਦਾ ਪ੍ਰਿੰਟ ਜਿਹੜਾ ਉਹ ਆਏ ਤੇ ਇਹਨੂੰ ਮਤਲਬ ਇנק ਲੱਗ ਕੇ ਸ਼ਾਈ ਲੱਗ ਕੇ ਤੇ ਇਹ ਜਿਹੜਾ ਸੀ ਉਹ ਛਾਪਾ ਲਾ ਦਿੱਤਾ ਜਾਂਦਾ ਸੀ ਕਿਤਾਬ ਦਾ ਤੇ ਕਿਤਾਬ ਦਾ ਮੈਨੂੰ ਪੱਕਾ ਨਹੀਂ ਜੀ ਪਤਾ ਵੀ ਇਹ ਕਿਹੜੀ ਸਨ ਦੇ ਵਿੱਚ ਲਿਖੀ ਗਈ ਸੀ ਲਿਖੀ ਸੀ ਤੇ ਆਹ ਜਿਹੜੀਆਂ ਸੀ ਇਹ ਚੀਜ਼ਾਂ ਸਟੈਂਪਾਂ ਮੈਨੂੰ ਕਿਸੇ ਦੇ ਘਰੋਂ ਮਤਲਬ ਕਿ ਕਬਾੜ ਚੋਂ ਲੱਭੀਆਂ ਸੀ ਮੈਂ ਇਹ ਮੈਨੂੰ ਜਦੋਂ ਵੀ 10 ਸਾਲ ਹੋ ਗਏ ਮੈਂ ਇਹ ਸੰਭ ਕੇ ਰੱਖੀਆਂ ਸੀ ਤੇ ਮੈਨੂੰ ਇਹਦੇ ਨਾਲ ਦੀ ਬੁੱਕ ਨਹੀਂ ਸੀ ਲੱਭ ਰਹੀ ਸੋ ਇਦਾਂ ਹੀ ਗੱਲਾਂ ਕਰਦੇ ਕਰਦੇ ਸਾਡੇ ਲਾਗੇ ਪਿੰਡ ਹੈ ਜੀ ਐਮਾ ਮੱਲੀਆਂ ਉਤੋਂ ਦਾ ਵੀਰ ਆ ਰਾਜਵਿੰਦਰ ਸਿੰਘ ਮਿਸਤਰੀ ਮੈਂ ਉਹਦੇ ਕੋਲੇ ਵੈਸੇ ਗੱਲ ਕੀਤੀ ਸਰਸਰੀ ਤੌਰ ਤੇ ਆਂਦਾ ਯਾਰ ਕਦਾਬ ਕਿਸੇ ਬੰਦੇ ਕੋਲ ਹੈਗੀ ਆ ਦਰਸਲ ਉਹਨੇ ਮਾਰਿਆ ਮੈਨੂੰ ਝੂਠ ਸੀ ਕਿ ਕਿਸੇ ਬੰਦੇ ਕੋਲ ਆ ਵੀ ਕਦਾਬ ਉਹਦੇ ਕੋਲ ਹੀ ਸੀ ਸੋ ਕਿਤਾਬ ਮੈਨੂੰ ਉਹ ਵੀਰ ਕੱਲ ਦੇ ਕੇ ਗਿਆ ਵਾ ਖੱਗ ਪੱਤ ਇਹਦਾ ਬਹੁਤ ਜਿਆਦਾ ਖਸਤਾ ਹਾਲਤ ਦੇ ਵਿੱਚ ਆ ਠੀਕ ਹੈ ਜੀ ਇਹਦਾ ਵੈਸੇ ਉਤਾਰਾ ਜਾ ਤਾਂ ਮੈਂ ਕਰਵਾਉਂਗਾ ਪੀਡੀਐਫ ਵੀ ਬਣਾਉਂਗਾ ਫੋਨ ਦੇ ਵਿੱਚ ਫੋਟੋਆਂ ਖਿੱਚ ਕੇ ਇਹਦੀਆਂ ਪੂਰੀ ਇਹਨੂੰ ਆਪਾਂ ਕਰਾਂਗੇ ਆ ਇਹਦਾ ਮਤਲਬ ਕਿ ਜਿਹੜੀ ਜਿਲਤ ਜਿਹੜੀ ਆ ਉਹ ਖਰਾਬ ਖੂਬ ਹੋ ਕੇ ਉੱਕੜ ਰਖੜ ਗਈ ਖਾਗ ਪਾਤ ਬਹੁਤ ਸੋਹਣੀ ਤਰਾਵ ਲਿਖੀ ਸੀ ਇਹ ਤੁਹਾਨੂੰ ਪੜ੍ਹ ਕੇ ਵੀ ਸੁਣਾਵਾਂਗਾ ਬਾਅਦ ਚ ਤੇ ਚਾਰ ਗੱਲਾਂ ਰਹਿਮਦिला ਸੋਚੀਆਂ ਤੇ ਵੇਖੀਆਂ ਇੱਕ ਦੀ ਬੁਰਾਈ ਵੇਖੀ ਤਿੰਨਾਂ ਦੀਆਂ ਨੇਕੀਆਂ ਕਿਹੜੀ ਘੈਂਟ ਚੀਜ਼ ਲਿਖੀ ਆ ਵਾਹ ਹੈ ਤੇ ਦਰਅਸਲ ਇਹ ਚੀਜ਼ ਨਾ ਮਤਲਬ ਚਾਰ ਗੱਲਾਂ ਰਹਿਮਦਿਲ ਸੋਚੀਆਂ ਤੇ ਵੇਖੀਆਂ ਆਹ ਫੋਟੋ ਦੇ ਵਿੱਚ ਕੋਈ ਚਾਰ ਗੱਲਾਂ ਹੋਣਗੀਆਂ ਵੀ ਜਿਹੜਾ ਫੋਟੋ ਦਾ ਉਤਾਰਾ ਨਾਲ ਕੀਤਾ ਗਿਆ ਵਾ ਇੱਕ ਦੀ ਬੁਰਾਈ ਇੱਕ ਦੀ ਬੁਰਾਈ ਵੇਖੀ ਤੇ ਤਿੰਨਾਂ ਦੀਆਂ ਨੇਕੀਆਂ ਹੁਣ ਆਹ ਫੋਟੋ ਦੇ ਵਿੱਚ ਮਤਲਬ ਇਹਨਾਂ ਕੋ ਮਾਰ ਮ ਵੀ ਨਹੀਂ ਹੈਗਾ ਵੀ ਮੈਂ ਸਮਝ ਸਕਾਂ ਜੇ ਫਿਲਹਾਲ ਵੀ ਫੋਟੋ ਦੇ ਵਿੱਚ ਵੀ ਕੋਈ ਨਾ ਕੋਈ ਮਤਲਬ ਕਿ ਇੱਕ ਦੀ ਬੁਰੀਾਈ ਮਤਲਬ ਕਿ ਇਹਨਾਂ ਤਿੰਨਾਂ ਦੇ ਵਿੱਚ ਆ ਤਿੰਨ ਹੋ ਗਏ ਇੱਕ ਆ ਗਾਂ ਹੋ ਗਈ ਮਾਂ ਹੋ ਗਈ ਤੇ ਬੱਚਾ ਹੋ ਗਿਆ ਤੇ ਕਾਂ ਆਪਾਂ ਉਹਨੂੰ ਨਿੱਕੇ ਨਿੱਕੇ ਹੁੰਦੇ ਨੇ ਜਦੋਂ ਦੁਵਾਂਸ ਰਹਿੰਦੇ ਹੁੰਦੇ ਸੀ ਪੁਰਾਣੇ ਤੇ ਹਾਂ ਉਹ ਆਪਾਂ ਤਾਂ ਚਲੋ ਜਵੇਂ ਬਣੀ ਰਹੋ ਜੀ ਬਾਬਾ ਜੀ ਪੜ੍ਹਦੇ ਹੁੰਦੇ ਨੇ ਹਾਂ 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 ਆੜੀ ਕਵਿਤਾ ਆ ਉਹ ਸਾਰੀਆਂ ਪੜ੍ਹਦੇ ਹੁੰਦੇ ਸੀ ਅੱਛਾ ਠੀਕ ਹੈ ਠੀਕ ਹੈ ਇਹ ਮੇਰੇ ਤੋਂ ਥੋੜਾ ਜਿਹਾ ਕਾਲ ਕੇ ਨਿਕਾਏ ਪਰ ਇਹਨੂੰ ਗੱਲਾਂ ਜਿਆਦਾ ਹੀ ਪਤਾ ਤੇ ਨਹੀਂ ਯਾਰ ਕਵਿਤਾ ਚਲੋ ਪੜ ਕੇ ਥੋੜੀ ਜੀ ਸੁਣਾਉਣੀ ਆ ਜੇ ਪੜਨ ਦੀ ਆਪਣਾ ਜਾਜ ਆਈ ਚਾਰ ਗੱਲਾਂ ਰਹਿਮਦਿਲ ਸੋਚੀਆਂ ਤੇ ਵੇਖੀਆਂ ਇੱਕ ਦੀ ਬੁਰੀਾਈ ਵੇਖੀ ਤਿੰਨਾਂ ਦੀਆਂ ਨੇਕੀਆਂ ਚਲੋ ਇਹ ਹੁਣ ਪੁਰਾਣੇ ਬਜ਼ੁਰਗ ਵੀ ਘਟ ਰਹਿ ਗਿਆ ਰਾਤ ਨੂੰ ਪੁੱਛਾਂਗੇ ਫਾਦਰ ਸਾਹਿਬ ਨੂੰ ਓਏ ਹੋਏ ਗੁਰੂ ਆ ਬਹੁਤ ਮਾੜੀ ਹਾਲਤ ਆ ਤੇ ਕਿਤਾਬ ਦੀ ਨੂੰ ਜਾਬ ਤੇ ਰਣ ਕੰਮ ਇੱਥੇ ਤੋਂ ਸੋਹਣਾ ਲੱਗਦਾ ਸੀ ਤਾਂ ਕਰਕੇ ਖਬਰੇ ਕਾਂ ਤਾਂ ਹੀ ਕਿਸੇ ਰਹਿਮਦਿਲਾ ਪਹਿਲੇ ਤੋੜਦਾ ਨਸ਼ਾ ਪਿਲਾ ਦਿੱਤਾ ਨਹੀਂ ਇਹ ਨਹੀਂ ਆਪਾਂ ਨੂੰ ਪੜ੍ਹਦੀਆਂ ਹੋਣੀਆਂ ਸ਼ਾ ਸਟੇਸ਼ਨ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਹ ਪਹਿਲੇ ਇੱਕ ਹੀ ਪੜ੍ਹਦੀਆਂ ਹੋਣ ਨਾ ਜੇ ਹਾਂ ਨਹੀਂ ਕੋਈ ਕਵਿਤਾ ਪੜ੍ਹਨ ਦਾ ਵੱਲ ਹੁੰਦਾ ਤਰੀਕਾ ਦਾਵਾ ਬਾਕੀ ਕਿਤਾਬ ਬੜੀ ਮਾੜੀ ਹਾਲਤ 'ਚ ਲੈ ਵੀ ਲਾਹਵ ਸਿੰਘ ਸਰਦਾਰ ਦੀ ਫੋਟੋ ਵੀ ਹੈਗੀ ਨਹੀਂ ਸਰਦਾਰ ਸਾਧੂ ਸਿੰਘ ਹਮਦਰਦ ਸਾਧੂ ਸਿੰਘ ਉਹ ਇਹ ਕੌਣ ਸੀ ਭਲਾ ਇਹ ਇਹਨਾਂ ਦੇ ਇਹਨਾਂ ਦੇ ਪਿਓ ਦਾ ਨਾਮ ਵੀ ਕੋਈ ਇਦਾਂ ਦਾ ਇਸ ਟਾਈਪ ਦਾ ਹੀ ਸੀ ਸਰਦਾਰ ਲਾਹਸੋਂ ਦੇ ਪਿਓ ਦਾ ਨਾਮ ਪਿਤਾ ਦਾ ਨਾਮ ਮੈਨੂੰ ਕੋਈ ਯਾਦ ਨਹੀਂ ਆ ਫੋਟੋ ਹੈਗੀ ਆ ਸਾਧੂ ਸਿੰਘ ਹਮਦਰਦ ਦੀ ਆ ਆਪਾਂ ਕੋਈ ਜ਼ਿਆਦਾ ਪੜਿਆ-ਪੜਿਆ ਨਹੀਂ ਕਦੀ ਤਾਂ ਕਰਕੇ ਹਨ ਇਹ ਇਹ ਉਹਨਾਂ ਦੇ ਸੰਪਾਦਕ ਹੀ ਯਾਰ ਯਾਰ ਇਹ ਮਤਲਬ ਉਹਨਾਂ ਨੂੰ ਮੰਨਦੇ ਹਨ ਨਹੀਂ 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 ਇਹ ਯਾਰ ਕਿੰਨ ਹੁੰਦੇ ਆ ਇਹ ਜੱਗ ਬਾਣੀ ਤੇ ਖਰਾ ਜੀਦ ਦੇ ਕੋਈ ਹੈ ਨਹੀਂ ਤਰਾ ਅੱਛਾ ਅੱਛਾ ਮੈਂ ਆਪਾ ਬੇਲੇ ਨਹੀਂ ਚਲ ਕੋਈ ਨਹੀਂ ਆ ਚਲੋ ਇਹ ਆਪਾਂ ਬੁੱਕ ਦਾ ਜਿਹੜਾ ਬਾਦ ਦੇ ਵਿੱਚੋਂ ਆਪਾਂ ਸਾਰੀ ਕਰਾਂਗੇ ਇਹਨੂੰ ਪੂਰੀ ਇਹਦੀ ਸੰਭਾਲ ਇਹਦਾ ਉਤਾਰਾ ਇੱਕ ਆਪਾਂ ਬੁੱਕ ਜੀ ਛਪਾਵਾਂਗੇ ਹਨਾ ਮਤਲਬ ਕਿ ਪ੍ਰਿੰਟ ਪਾ ਫੋਟੋਕਾਪੀਆਂ ਕਢਾ ਕੇ ਆਪਾਂ ਕਰੀਏ ਕਿ ਨਹੀਂ ਤੁਹਾਨੂੰ ਬਾਅਦ ਘਰ ਵੀ ਦਿਖਾਵਾਂਗੇ ਇਹਨੂੰ ਸਰਦਾਰ ਜੀ ਦਾ ਹਾਂ ਤੇ ਹੁਣ ਤਾਂ ਚਲੋ ਦਸਤਾ ਹਾਲ ਤਿਆਰ ਟੱਟ ਗਿਆ ਵਾ ਉਹ ਆਪਾਂ ਐ ਕਰਾਂਗੇ ਇਸ ਵੀਡੀਓ ਦੇ ਵਿੱਚ ਐਡ ਕਰ ਦਾਂਗੇ ਕਿ ਨਹੀਂ ਹੂੰ ਹੂੰ ਚਲੋ ਠੀਕ ਹੈ ਜੀ ਚੰਗਾ ਜੀ ਸਤਿ ਸ੍ਰੀ ਅਕਾਲ